ਲਓ ਬਾਈ, ਮੰਡੀ 'ਚ ਪਹੁੰਚ ਗਏ। ਮੰਡੀ 'ਚ ਹਲਚਲ ਹੋ ਰਹੀ ਆ ਬਹੁਤ ਜ਼ਿਆਦਾ, ਜਗ੍ਹਾ ਤਾਂ ਹੈ ਨਹੀਂ। ਬਾ ਵਧੀਆ ਜੀ।
ਲਓ ਜੀ ਮਿੱਤਰੋ, ਭਾਗੇ ਚਾਚੇ ਨਾਲ ਡਿਊਟੀ ਲੱਗ ਗਈ ਅੱਜ ਮੇਰੀ ਪੱਕੀ। ਦੂਜੇ ਪਾਸੇ ਗੋਗੀ ਨੂੰ ਛੱਡਤਾ ਦੂਜੀ ਮਸ਼ੀਨ ਤੇ। ਇੱਧਰ ਚਾਚੇ ਉਹਨਾਂ ਨਾਲ ਚੱਲ ਰਹੀ ਆ ਵਿਸ਼ਾਲ ਨਾਲ। ਭੱਗ ਗਿਆ ਕੰਮ ਪੂਰਾ ਹਨਾ?
ਹਾਂ, ਹਾਂ, ਕੰਮ ਭੱਗ ਗਿਆ।
ਪੂਰਾ ਭੱਗ ਗਿਆ। ਸਮਝ ਲਓ 22 ਤਰੀਕ, 21-22 ਤੱਕ ਸਾਫ਼ ਹੋ ਜੂ।
22 ਤੱਕ।
ਨਹੀਂ ਲੱਭਦਾ 22 ਤੱਕ ਮੈਨੂੰ ਲੱਗਦਾ।
ਵਿਹਲੇ ਜਮਾਂ।
ਵਿਹਲੇ ਹੋ ਜਾਣਾ ਆਪਾਂ। ਚੱਲ, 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 ਚੱਲ। ਚਲੋ, ਆ ਗਿਆ ਮੈਂ, ਮਾੜੀ ਜੀ ਬਾਹਰ ਹਿੰਮਤ। ਬਾਦਲ। ਚੱਲ ਬੁੱਗੇ, ਚੱਲ ਛੇਤੀ। ਤੇਰਾ ਚਾਚਾ ਕਿੰਨਾ ਰਹਿ ਗਿਆ?
ਬਸ ਉਹ ਗਏ ਰਹਿ ਗਈ ਬਸ।
ਲਓ ਵੀ ਵੀਰੇ, ਸਵੇਰੇ ਤੜਕੇ 4:30 ਵਜੇ ਦਾ ਟਾਈਮ ਆ। ਮੈਂ ਮੰਡੀ ਨੂੰ ਚੱਲੇ ਆ ਹੁਣ। ਰਾਣੀਆਂ ਤਿੰਨੇ ਇਹ ਵੀ ਤਿਆਰ ਆ, ਬੰਦੇ ਆ ਰਹੇ ਆ ਹੌਲੀ ਹੌਲੀ ਕਰਕੇ, ਇਹ ਵੀ ਜਾਣਗੇ। ਤੇ ਅਸੀਂ, ਮੈਂ ਯਾਰ ਡੈਡੀ ਦੋਨੇ ਮੰਡੀ ਨੂੰ। ਬਾਕੀ ਤੁਹਾਨੂੰ ਮੈਂ ਦੱਸਦਾ ਫਿਰ ਕਿਵੇਂ ਲੋਟ ਲੱਗਿਆ। ਲਓ ਬਈ, ਨਜ਼ਾਰਾ ਆ ਰਿਹਾ ਪੂਰਾ। ਪਹਿਲਾ ਪਹਿਲਾ ਗੇੜਾ ਹਲੇ। ਪਹਿਲਾ ਪਹਿਲਾ ਗੇੜਾ ਲਾਉਣ ਲੱਗਿਆ ਹਲੇ ਮੰਡੀ ਦਾ। ਉਹ ਕੱਢ ਲਿਆ ਅੱਗੇ। ਡੈਡੀ ਤੇ ਵੀ ਪਿੱਛੇ ਚੱਲਿਆ ਨਹੀਂ ਜਾਂਦਾ, ਇਹ ਵੀ ਭਜਾ ਕੇ ਅੱਗੇ ਕੱਢੇ ਦਿੰਦੇ ਆ। ਮੰਡੀ 'ਚ ਪਹੁੰਚ ਗਏ 5 ਵਜੇ, 5:30 ਦਾ ਟਾਈਮ ਆ। ਮੰਡੀ ਪੂਰੀ ਫੁੱਲ ਹੋਈ ਪਈ ਆ ਤੇ ਵੀਰ ਨਹੀਂ ਮਿਲਣਾ ਇਹ 'ਚ। ਇਹਨੇ ਟਰਾਲੀਆਂ ਪਛਾਣਨੀਆਂ, ਵੀਰਾ ਕਹਿੰਦਾ ਲੱਗਦੇ ਤਾਂ ਢਿੱਲੋਂ ਹੋਣੀ ਆ।
ਲਓ ਬਾਈ, ਮੰਡੀ 'ਚ ਪਹੁੰਚ ਗਏ। ਮੰਡੀ 'ਚ ਹਲਚਲ ਹੋ ਰਹੀ ਆ ਬਹੁਤ ਜ਼ਿਆਦਾ, ਜਗ੍ਹਾ ਤਾਂ ਹੈ ਨਹੀਂ। ਬਾ ਵਧੀਆ ਜੀ। ਲਓ ਜੀ, ਇੱਕ ਟਰਾਲੀ ਤਾਂ ਆਪਾਂ ਨੇ ਖਾਲੀ ਕਰਤੀ, ਦੂਈ ਉਹ ਖੜੀ ਆ, ਉਹਨੂੰ ਵੀ ਲਿਆ, ਉਰੀ ਲਾ ਦਿੰਨੇ ਆ ਨਾ, ਉਹਨੂੰ ਵੀ ਇੱਥੇ ਹੀ ਲੱਗ ਜੂਗੀ ਆ। ਇਕੱਠੀ ਢੇਰੀ ਲੱਗੀ ਵੀ ਸੇਠ ਜੀ, ਫਿਰ ਠੀਕ ਰਹਿੰਦਾ। ਹੁਣ ਫਿਰ ਮੈਂ ਬੈਠਣਾ ਵੀ ਆ ਉਰੇ।
ਨਾ, ਨਾ, ਠੀਕ ਹੈ।
ਬਸ ਸਾਨੂੰ ਥੋੜਾ ਜਿਹਾ ਨਾ ਟਾਈਮ ਦੇ ਦਿਆ ਕਰੋ ਸਾਜਰੇ। ਮੈਂ ਤਾਂ ਫੋਨ ਕਰਕੇ ਆਉਣਾ ਹੁੰਦਾ ਵੀ ਹਾਂ ਕਿਵੇਂ ਕਰਨਾ ਮੈਂ।
ਢਿੱਲੇ ਹੋ ਰਹੇ ਆ, ਤਿੰਨ ਰਾਤਾਂ ਹੋ ਗਈਆਂ ਜੀ।
ਅੱਛਾ ਜੀ।
ਲੇਬਰ ਕਿਆ ਕਰੇ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਮਾਲ ਤਾਂ ਵਧੀਆ ਆ ਰਿਹਾ ਇਸ ਵਾਰ।
ਹਾਂ,
ਹੁਣ ਹਾਲ ਤੱਕ ਸੁਕਾਉਣ ਦੀ ਲੋੜ ਤਾਂ ਨਹੀਂ ਪਈ?
ਸੁਕਾਉਣ ਦੀ ਤਾਂ ਪਈ ਹੈ ਪਹਿਲਾਂ।
ਅੱਛਾ, ਠੀਕ ਹੈ, ਠੀਕ ਹੈ। ਹੁਣ ਤਾਂ ਪੱਕ ਗਈਆਂ। ਬਸ ਵਧੀਆ ਐਨ ਚੱਲੀ ਜਾਂਦਾ ਕੰਮ। ਮੈਂ ਹੁਣ ਉਰੇ ਖਾਲੀ ਕਰਕੇ ਘਰ ਨੂੰ ਜਾਨਾ ਹੁਣ, ਟਰਾਲੀ ਘਰਾਂ ਖੜਾ ਕੇ, ਕੰਬਾਈਨ ਚਲਵਾ ਕੇ ਫੇਰ ਦੁਬਾਰੇ ਉਰੇ ਆਉਂਗਾ ਮੰਡੀ 'ਚ। ਵੀ ਲਿਆਏ ਡੈਡੀ, ਦੂਈ ਟਰਾਲੀ ਵੀ ਉਰੀ ਖਾਲੀ ਕਰ ਦੇਣੀ ਆਪਾਂ ਨੇ ਬਰਾਬਰ ਹੀ। ਦੋਏ ਜੇ ਇਕੱਠੀਆਂ ਖਾਲੀ ਹੋ ਜਾਣਗੀਆਂ, ਫਾਇਦਾ ਬੰਦੇ ਨੂੰ ਕੋਲ ਬੈਠਣਾ ਵੀ ਸੌਖਾ ਹੈ। ਜੇ ਅਲੱਗ ਅਲੱਗ ਹੋ ਜਾਣ ਫਿਰ ਇੱਕ ਗੇੜਾ ਉੱਧਰ, ਇੱਕ ਉੱਧਰ।
ਲਓ ਜੀ ਮਿੱਤਰੋ, ਭਾਗੇ ਚਾਚੇ ਨਾਲ ਡਿਊਟੀ ਲੱਗ ਗਈ ਅੱਜ ਮੇਰੀ ਪੱਕੀ। ਦੂਜੇ ਪਾਸੇ ਗੋਗੀ ਨੂੰ ਛੱਡਤਾ ਦੂਜੀ ਮਸ਼ੀਨ ਤੇ। ਇੱਧਰ ਚਾਚੇ ਨਾਲ ਹੀ ਚੱਲ ਰਹੀ ਆ, ਵਿਸ਼ਾਲ ਨਾਲ। ਭੱਗ ਗਿਆ ਕੰਮ ਪੂਰਾ ਹਨਾ?
ਹਾਂ, ਹਾਂ, ਕੰਮ ਭੱਗ ਗਿਆ।
ਪੂਰਾ ਭੱਗ ਗਿਆ। ਸਮਝ ਲਓ 22 ਤਰੀਕ, 21, 22 ਤੱਕ ਸਾਫ਼ ਹੋ ਜੂ।
22 ਤੱਕ।
ਨਹੀਂ ਲੱਭਦਾ 22 ਤੱਕ ਮੈਨੂੰ ਲੱਗਦਾ।
ਵਿਹਲੇ ਜਮਾਂ।
ਵਿਹਲੇ ਹੋ ਜਾਣਾ ਆਪਾਂ।
ਛੱਡ ਕੇ।
ਹਾਂ, ਆਹ ਦੋ ਕੁ ਦਿਨਾਂ ਦੇ ਵਿੱਚ ਆ ਸਾਰਾ ਏਰੀਆ ਰਗੜ ਦੇਣਾ ਆਪਾਂ ਨੇ ਇੱਧਰ ਨੂੰ।
20 ਨੂੰ ਆਪਣੀ ਦੂਜੀ ਮਸ਼ੀਨ ਆ ਜਾਣੀ ਆ। ਬਸ 22 ਤੱਕ ਵਿਹਲੇ।
22 ਤੱਕ ਵਿਹਲੇ, ਦੋ ਦਿਨਾਂ ਚ ਵਿਹਲੇ। ਜੰਬੋ ਨਹੀਂ ਵੱਢਿਆ ਹਲੇ?
ਜੰਬੋ ਤਾਂ ਵਿਕ ਵੀ ਗਿਆ।
ਜੰਬੋ ਦੀ ਵੇਚਤੀ।
ਡਰਾਈਵਰ ਸਾਹਿਬ, ਕਿੱਦਾਂ?
ਹਾਂਜੀ, ਵਧੀਆ।
ਡਰਾਈਵਰ ਕਹਿੰਦਾ ਦੇਖ ਲੈ। ਚੱਲ ਕੋਈ ਨਹੀਂ, ਕਿ ਡਰਾਈਵਰ ਚੰਗੇ ਅਸੀਂ।
ਡਰਾਈਵਰ ਨੂੰ ਤਾਂ ਪੈਸੇ ਵੀ ਮਿਲ ਜਾਂਦੇ ਆ।
ਸੀਜ਼ਨ ਦਾ ਕਰਿਆ ਹੋਇਆ ਇਹਨਾਂ ਨੇ।
ਡਰਾਈਵਰ ਨੂੰ ਪਹਿਲਾਂ ਪੈਸੇ ਮਿਲ ਜਾਂਦੇ, ਇਹ ਵੀ ਦੇਖਿਓ ਤੁਸੀਂ।
ਐਡਵਾਂਸ ਲਈ ਫਿਰਦਾ ਦੋ ਤਿੰਨ ਸੀਜ਼ਨਾਂ
ਨਾ, ਨਾ, ਠੀਕ ਹੈ। ਹਟਦਾ ਨਹੀਂ ਇਹ। ਕਿੱਧਰ ਜਾਊਗਾ ਹੁਣ ਇਹ? ਉਹ ਚਾਚਾ, ਉਹਨੂੰ ਕਿਹਾ ਨਹੀਂ ਵੀ ਉੱਧਰ ਨਹੀਂ।
ਲਓ ਜੀ, ਮੰਡੀ ਚੋਂ ਆ ਕੇ ਸਿੱਧਾ ਕੰਬਾਈਨ ਕੋਲ। ਇਹ ਆਪਣੀ ਮੁਲਤਾਨੀ ਢਾਬੇ ਕੋਲ ਜੀਟੀ ਰੋਡ ਤੇ ਚੱਲ ਰਹੀ ਹੈ ਕੰਬਾਈਨ। ਜੀਟੀ ਰੋਡ ਦੇ ਸਾਈਡ ਵਾਲੇ ਕਿੱਲਿਆਂ 'ਚ। ਇਹ ਹਰਪ੍ਰੀਤ ਵੀਰੇ ਦੇ ਲੱਗੀ ਹੋਈ ਹੈ, ਜਿਹੜਾ ਛਿੰਦਾ ਹੁੰਦਾ ਆਪਣੇ ਨਾਲ ਵੀਡੀਓ 'ਚ, ਉਹਦੇ ਭਾਈ ਦੀ ਵੱਢ ਰਹੇ ਆ। ਸਾਰਾ ਦਿਨ ਚੱਲੂਗੀ ਅੱਜ। ਖਾਸਾ ਏਰੀਆ ਵੀਰੇ ਦਾ ਵੀ ਅੱਜ ਕਰਦੇ ਆ ਸਾਫ਼।
ਸਵੇਰੇ ਸਾਝਰੇ ਚਲਾਤੀ ਤੀ ਇਹ। ਇੱਕ ਟਰਾਲੀ ਭਰਤੀ ਇਹਨਾਂ ਨੇ, ਵੱਢ ਤੇ 5-4 ਕੁ ਕਿੱਲੇ ਦਾ ਵੱਢ ਤੇ ਇਹਨਾਂ ਨੇ, ਆਹ ਭਰਤੀ ਇੱਕ। ਤੇ ਹੁਣ ਉਹਦੇ 'ਚ ਲੱਗੇ ਪਾਉਣਗੇ, ਇੱਕ ਆਹ ਆ ਕੇ ਖੜ੍ਹ ਗਈ। ਤੇ ਬਾਕੀ ਇਹਨਾਂ ਨੇ ਨਾਲ ਦੀ ਨਾਲ ਮੰਡੀ ਗੇੜੇ ਲਾਈ ਜਾਣੇ, ਸਰਾਂਦੇ ਗੇਰਦੇ ਆ, ਜਾਣੀ ਕਿ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ। 2 ਕੁ ਘੰਟੇ 'ਚ ਟਰੈਕਟਰ ਮੁੜੀ ਜਾਂਦਾ ਆਰਾਮ ਨਾਲ। ਵੀ ਚਾਚੇ ਕਨੀ ਫੇਰ ਪਹੁੰਚ ਗਏ, ਪਰ ਪਹਿਲਾਂ ਦੋ ਚਾਚੇ ਨੂੰ ਵਧਾਈਆਂ, ਝਾੜ ਨਿਕਲਿਆ ਇਹਦਾ ਪੂਰਾ। ਨਿਕਲਿਆ ਕਿ ਨਹੀਂ ਨਿਕਲਿਆ?
ਨਿਕਲਿਆ।
ਚੱਲ ਬਾਈ, ਵਧਾਈਆਂ ਤੈਨੂੰ।
ਕਿਰਪਾ ਨਾਲ ਵਾਧੂ।
ਹਾਂ, ਉਹ 500 ਦੀ ਤਾਂ ਦੱਸ ਜਾ, ਉਰੇ ਆ 500।
ਉਧਾਰ ਖੜਾ ਰੇ।
ਲੈ ਹਲੇ ਉਧਾਰ ਆ, ਹੁਣ ਤੂੰ ਦੇ ਕੇ ਨਿਬੇੜ ਕੇ ਪਰਾਂ ਕਰ ਬਸ।
ਉਹ ਆ ਗਿਆ ਬੜੂ ਜੱਗੀ।
ਵੀਰ ਜੀ ਨੂੰ ਕਹਿੰਦੇ ਇੰਨੇ ਫੋਨ ਆਏ ਨਾ 500 ਵਾਲੇ ਵੀ, ਚਾਚਾ 500 ਦਊਗਾ। ਵੀ ਚੱਲ ਹੁਣ ਦੇ ਦੇ ਫਟਾਫਟ ਫਿਰ।
ਲੈ ਲਈ ਕੋਈ।
ਲੈ ਲਈ ਕੋਈ ਨਾ ਕਹਿੰਦਾ। ਉਹ ਨਹੀਂ, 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 ਉਹ ਨਹੀਂ, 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 ਇਹ ਤਾਂ ਮੈਂ ਚਾਚੇ ਨਾਲ, ਉਹ ਚਾਚੇ ਨਾਲ ਆ ਗੱਲ। ਲੋ ਬਈ।
ਮਾ ਉਹ ਘਰ ਵਾਲੇ ਕਿੱਲੇ ਜਾ ਕੇ ਸਾਡੇ ਤੁਸੀਂ ਗਾਹ ਪਾ ਲੈਂਦੇ ਆ ਕੇ।
ਤੇ ਮੰਡੀ ਵੇਚ ਆਂਦੀ ਤੀ ਆਪਣੀ ਤਕਰੀਬਨ ਓਵਰਆਲ 21, 21.25 ਦਾ, 20, 21 ਦੇ ਵਿੱਚ ਵਿੱਚ ਦਾ ਇੰਨਾ ਕੁ ਝਾੜ ਆ ਜਿਹੜਾ ਰਹਿ ਰਿਹਾ। ਤੇ ਬਾਕੀ 826 ਇਸ ਵਾਰ ਬਹੁਤ ਸੋਹਣੀ ਨਿਕਲ ਰਹੀ ਹੈ, ਦਾਣਾ ਦੂਣਾ ਬਥੇਰਾ ਨਰੋਆ। ਮੰਡੀ ਦੇ ਵਿੱਚ ਵੀ ਫਿਲਹਾਲ ਥੋੜਾ ਬਹੁਤਾ ਹਲੇ ਕਾਹਲੀ ਵੀ ਨਾ ਕਰੋ ਫਸਲਾਂ ਨੂੰ, ਹਨਾ, ਮਤਲਬ ਕਈ ਤਾਂ ਬਹੁਤੀ ਜ਼ਿਆਦਾ ਹਨੇਰੀ ਲਿਆਂਦੀ ਵੀ ਆ, ਫਿਰ ਫਾਇਦਾ ਕੀ ਆ ਉੱਥੇ ਜਾ ਕੇ, ਫਿਰ ਮੋਚਰ ਨਹੀਂ ਆਪਣਾ ਲੋਟ ਆਉਂਦਾ, ਹਨਾ। ਤੇ ਪੂਰੀ ਐਨ ਸਹੀ ਪੱਤ ਸਿਰ, ਐ ਨਹੀਂ ਵੀ ਬਹੁਤੀ ਬਹੁਤੀ ਰਾੜ ਲੈਣੀ ਹੈ। ਦੂਜੀ ਦਾ ਮੰਡੀ ਵਿੱਚ ਝਾੜ ਠੀਕ ਰਿਹਾ ਉਹਦਾ?
ਹਾਂ, ਉਹਦਾ ਝਾੜ ਵਧੀਆ ਤਾ।
ਠੀਕ ਹੈ, ਹੋ ਗਿਆ 20 ਪਲੱਸ?
ਹਾਂ, 21।
ਬਸ ਠੀਕ ਆ, ਬਸ ਇੰਨੇ ਕੁ ਆ ਗਿਆ ਬਥੇਰਾ ਚੱਪਣ 50।
ਨਿਕਲੂਗਾ ਮੈਂ ਸਾਲਾ ਗੁੱਲੀ ਡੰਡਾ ਬਹੁਤ।
ਗੁੱਲੀ ਡੰਡਾ, ਉਹ 2 ਕਿੱਲੇ ਠੀਕ ਤੇ ਇੱਧਰਲੇ।
ਹਾਂ, ਉਹ ਵੀ ਠੀਕ ਆ, ਬਾਕੀ ਇਹ
ਹਾਂ, ਹਾਂ, ਇਹ ਠੀਕ ਹੈ, ਇਹ ਠੀਕ ਹੈ, ਬਿਲਕੁਲ।
ਗੁੱਲੀ ਡੰਡਾ ਬਹੁਤ ਆ, ਉਹਦਾ ਦੇਖਦੇ ਆ ਹੁਣ।
ਤੇ ਕੰਮ ਬਾਕੀ ਪੂਰਾ ਜ਼ੋਰਾਂ ਨਾਲ ਚੱਲ ਪਿਆ ਜੀ। ਰਾਤ ਨੂੰ ਕਾਫੀ ਹਨੇਰਾ ਹੋ ਜਾਂਦਾ। ਹੁਣ ਟਾਈਮ ਤਾਂ ਮੈਂ ਦੱਸ ਨਹੀਂ ਸਕਦਾ, ਕਿਉਂਕਿ ਵੀਰ ਦੇ ਨਾ ਇੱਕ ਦੋ ਨੇ ਮੈਨੂੰ ਫੋਨ ਕਰਿਆ, ਕਹਿੰਦਾ ਪਤੰਦਰਾ ਆਪਣੇ ਨਾ ਉਹ ਲੱਗਿਆ ਹੋਇਆ ਵੀ ਦੱਸਿਆ ਹੋਇਆ ਵੀ ਟਾਈਮ ਹੈ ਨਾ ਗੌਰਮੈਂਟ ਨੇ ਵੀ ਕਿੰਨੇ ਤੋਂ ਕਿੰਨੇ ਤੱਕ ਤੈਅ ਕਰਿਆ ਹੋਇਆ ਹੈ ਨਾ। ਹੁਣ ਅੱਖਾਂ ਹੀ ਦੱਸ ਸਕਦੀਆਂ ਵੀ ਕਿੱਥੇ ਕੁ ਤੱਕ ਕਿੰਨਾ ਕੁ ਕੰਮ ਹੁੰਦਾ, ਕਿੰਨਾ ਕੁ ਨਹੀਂ ਹੁੰਦਾ। ਸਵੇਰੇ ਤੜਕੇ ਸਾਝਰੇ ਹੀ ਕਾਰਵਾਈਆਂ ਚੱਲ ਪੈਂਦੀਆਂ ਤੇ ਲੇਟ ਨਾਈਟ ਤੱਕ ਚੱਲਦਾ ਕੰਮ ਪੂਰਾ। ਸੋ ਬਾਕੀ ਠੀਕ ਹੈ ਜੀ, ਅੱਜ ਇੰਨੀ ਕੁ ਵੀਡੀਓ ਬਣੀ ਸੀ ਮੰਡੀ ਦੀ ਤੇ ਆਪਣਾ ਦੂਜਾ ਹਨਾ ਮਾੜੇ ਮੋਟੇ ਕਮੈਨਾਂ ਦੇ ਸ਼ੂਟ ਲਏ ਆ। ਸੋ ਠੀਕ ਹੈ, ਬਾਕੀ ਜਾਣਾ ਹੁਣ ਨਾਨਕਿਆਂ ਦੇ ਤੇ ਨਾਨਕੇ ਘਰੇ ਚੱਲਦੇ ਆ। ਅੱਜ ਸਾਰਾ ਦਿਨ ਮਾਮੇ ਕੋਲੇ ਮਸ਼ੀਨ ਰਹਿਣੀ ਹੈ ਅੱਜ, ਨਾਲ ਹੀ ਆ ਨਾਨਕੇ ਮੇਰੇ, ਬਹੁਤੇ ਜ਼ਿਆਦਾ ਦੂਰ ਨਹੀਂ ਹੈਗੇ, ਤਕਰੀਬਨ 4 ਤੋਂ 5 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹੀ ਹੈ। ਤੇ ਅੱਜ ਸਾਰਾ ਦਿਨ ਉੱਥੇ ਹੀ ਆ, ਆਪਣਾ ਉਹ ਟਰੈਕਟਰ ਟਰਾਲੀ ਵੀ ਆਉਣਾ, ਉਹਨੇ ਸਰਹੰਦ ਤੱਕ ਗੇੜਾ ਲਾ ਕੇ ਮੁੜ ਆਉਣਾ। ਤੇ ਬਾਕੀ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਠੀਕ ਹੈ, ਸਤਿ ਸ਼੍ਰੀ ਅਕਾਲ।